ਪੰਜਾਬ 'ਚ ਰਾਸ਼ਨ ਕਾਰਡਾਂ ਨੂੰ ਲੈ ਕੇ ਸੂਬਾ ਸਰਕਾਰ ਦਾ ਕੇਂਦਰ ਸਰਕਾਰ ਨਾਲ ਰੇੜਕਾ ਵਧਦਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਕਿ ਕੇਂਦਰ ਦੇ ਵੱਲੋਂ ਪੰਜਾਬ 'ਚ 8 ਲੱਖ ਰਾਸ਼ਨ ਕਾਰਡ ਕੱਟਣ ਦੀ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ, ਤੇ ਉੱਥੇ ਇਸ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਵੋਟ ਚੋਰੀ ਤੋਂ ਬਾਅਦ ਭਾਜਪਾ ਦੀ ਹੁਣ ਰਾਸ਼ਨ ਚੋਰੀ ਦੀ ਕੋਸ਼ਿਸ਼ ਆ, ਪਰ ਮੈਂ ਇਹ ਨਹੀਂ ਹੋਣ ਦਵਾਂਗਾ। ਪਰ ਉੱਥੇ ਹੀ ਅਕਾਲੀਆਂ ਦੇ ਵੱਲੋਂ, ਯਾਨੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਮੁੱਖ ਮੰਤਰੀ ਮਾਨ ਤੇ ਮੋਦੀ ਸਰਕਾਰ ਤੇ ਵੱਡੇ ਇਲਜ਼ਾਮ ਲਾਏ ਗਏ ਨੇ। ਕਿਹੜੇ ਇਲਜ਼ਾਮ ਲਾਏ ਗਏ ਨੇ ਤੇ ਹੋਰ ਕਿਹੜਾ ਬਿਆਨ ਜਾਰੀ ਕੀਤਾ ਗਿਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਅੱਜ ਦਿੱਲੀ ਦੀ ਸਰਕਾਰ ਨੇ ਜਿੱਥੇ ਬਾਦਲ ਸਾਹਿਬ, ਜਿਨ੍ਹਾਂ ਨੇ 2007 ਤੋਂ ਆਟੇ ਦਾਲ ਦਾ ਗਰੀਬਾਂ ਨੂੰ ਕਾਰਡ ਦਿੱਤੇ ਸੀਗੇ ਜੀ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਈ ਸੀ, ਆਹੀ ਖਜ਼ਾਨਾ ਸੀਗਾ। ਦੇਸ਼ ਤੇ ਸੂਬੇ ਦੀ ਕੋਈ ਸਰਕਾਰ ਨਹੀਂ ਦਿੰਦੀ ਸੀ। ਬਾਦਲ ਸਾਹਿਬ ਨੇ 30 ਕਿਲੋ ਆਟਾ ਦਾਲ ਹਰ ਗਰੀਬ ਪਰਿਵਾਰ ਨੂੰ ਦੇਣ ਦਾ ਕੰਮ 2007 ਤੋਂ ਸ਼ੁਰੂ ਕੀਤਾ ਤੇ 2013 ਵਿੱਚ ਜਾ ਕੇ ਕੇਂਦਰ ਦੀ ਸਰਕਾਰ ਨੇ ਬਾਦਲ ਸਾਹਿਬ ਦੀ ਸਕੀਮ ਅਪਣਾਈ। ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਾਰੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਬੰਦ ਕਰਕੇ ਕੱਟ ਤੇ, ਤੇ ਅੱਜ ਕੇਵਲ ਕੇਂਦਰ ਦੀ ਜਿਹੜੀ ਸਪਲਾਈ ਆਂਦੀ ਹੈ ਉਹ ਲੋਕਾਂ ਨੂੰ ਮਿਲ ਰਹੀ, ਤੇ ਕੇਂਦਰ ਨੇ ਉਹ ਵੀ ਕਹਿਤਾ ਕਿ 10 ਲੱਖ ਕਾਰਡ ਉਹ ਵੀ ਕੱਟੇ ਜਾ ਰਹੇ ਨੇ। ਤੇ ਭਗਵੰਤ ਮਾਨ ਕੱਲਾ ਗੱਲਾਂ ਮਾਰ ਕੇ ਚਿੱਠੀਆਂ ਲਿਖ ਰਿਹਾ ਹੈ ਵੀ ਆਪ ਦੇ ਖਜ਼ਾਨੇ ਤੋਂ ਜਿਹੜੇ 2 ਲੱਖ ਕਰੋੜ ਦਾ ਕਰਜ਼ਾ ਤੁਸੀਂ ਝਾੜਤਾ ਹੈਗਾ, ਉਹ ਪੈਸੇ ਕੇਜਰੀਵਾਲ ਦੇ ਖਰਚੇ ਤੇ ਬੰਦ ਕਰਕੇ ਤੇ ਲੋਕਾਂ ਦੇ ਉੱਤੇ ਖਰਚਣਾ ਸ਼ੁਰੂ ਕਰ ਦਿਓ ਤੇ ਕਿਸੇ ਗਰੀਬ ਦਾ ਕਾਰਡ ਨਹੀਂ ਕੱਟਿਆ ਜਾਊਗਾ। ਅੱਗੇ ਤੁਸੀਂ 30 ਕਿਲੋ ਕਣਕ ਨੂੰ ਚੱਕ ਕੇ 5 ਕਿਲੋ ਤਾਈਂ ਕਾਂਗਰਸ ਤੇ ਆਮ ਆਦਮੀ ਨੇ ਕਰ ਦਿੱਤੀ। ਸੋ ਅਫਸੋਸ ਕਿ ਨਾ ਤਾਂ ਕਿਸੇ ਦੀ ਪੈਨਸ਼ਨ ਲੱਗ ਰਹੀ ਹੈ, 1500 ਪੈਨਸ਼ਨ ਦੀ ਕਹਿੰਦੇ ਸੀ 2500 ਦੇਵਾਂਗੇ, 4 ਸਾਲ ਨਿਕਲ ਗਏ। 1000 ਰੁਪਏ ਬੀਬੀਆਂ ਨੂੰ ਕਹਿੰਦੇ ਸੀ, 45 ਮਹੀਨੇ ਨਿਕਲੇ, 35,000, 45,000 ਰੁਪਏ ਹਰ ਬੀਬੀ ਦਾ ਬਕਾਇਆ ਖੜਿਆ ਹੈ, ਉਹਦੀ ਤਾਂ ਚਰਚਾ ਹੀ ਨਹੀਂ ਹੈਗੀ। ਤੇ ਜਿਹੜੀ ਸ਼ਗਨ ਦੀ ਫਾਈਲਾਂ ਉਹ ਤਾਂ ਰੁਲਦੀਆਂ ਫਿਰਦੀਆਂ, ਲੋਕੀ ਸ਼ਗਨ ਮੰਗਦੇ ਨੇ ਤੇ ਹੁਣ ਕਾਰਡ ਤੁਹਾਡੇ ਕੱਟੇ ਜਾਣਗੇ। ਸੋ ਹਰ ਪੱਖੋਂ ਇਹ ਸਰਕਾਰ ਫੇਲ ਹੈ। ਪਾਣੀ ਸਾਰੀ ਜਗ੍ਹਾ, ਭਾਵੇਂ ਸ਼ਹਿਰ ਦੇਖ ਲਓ, ਭਾਵੇਂ ਪਿੰਡ ਦੇਖ ਲਓ, ਪਾਣੀ ਸਾਰੀ ਜਗ੍ਹਾ ਭਰਿਆ ਹੋਇਆ, ਲੇਕਿਨ ਮੁੱਖ ਮੰਤਰੀ ਤੋਂ ਕੱਲੇ ਗੱਲਾਂ ਮਰਵਾ ਲਿਓ ਜੀ, ਫਲਾਂ ਕਰਤਾ, ਢਿਮਕਾ ਕਰਤਾ, ਜ਼ਮੀਨ ਤੇ ਹੋਇਆ ਕੀ ਹੈ? ਉਹ ਤਾਂ ਕੱਲੇ ਪੰਜਾਬ ਦੇ ਉੱਤੇ ਕਰਜ਼ਾ, ਚਾਹੇ ਪਹਿਲੇ ਲੈਂਡ ਪੂਲਿੰਗ ਦੇ ਰਾਹੀਂ ਕਿਸਾਨਾਂ ਦੀ ਜ਼ਮੀਨ ਹੜਪ ਕਰਕੇ ਉਹ ਪੈਸੇ ਖਾਣ ਲੱਗੇ ਸੀ, ਹੁਣ ਸ਼ਹਿਰਾਂ ਦੀ ਜ਼ਮੀਨਾਂ ਦੇ ਉਹਨਾਂ ਨੂੰ ਗਿਰਵੀ ਰੱਖ ਕੇ ਉਹਦੇ ਉੱਤੇ ਪੈਸੇ ਕਮਾਉਣ ਲੱਗੇ ਨੇ। ਤੇ ਫਿਰ ਜਿਹੜੀ ਸਰਕਾਰ ਦੀ ਆਪਣੀ ਜ਼ਮੀਨਾਂ ਹੈਗੀਆਂ, ਹੁਣ ਉਹਨੂੰ ਨਿਲਾਮ ਕਰਕੇ ਉਹ ਪੈਸੇ ਖਾਣ 'ਚ ਲੱਗੇ ਨੇ। ਕਿੰਨਾ ਪੰਜਾਬ ਦਾ ਪੈਸਾ ਭਗਵੰਤ ਮਾਨ ਤੂੰ ਖਾਏਗਾ ਤੇ ਕਿੰਨਾ ਕੇਜਰੀਵਾਲ ਨੂੰ ਖਿਲਾਏਗਾ? ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ, ਤੁਸੀਂ ਜਾਗ ਜਾਓ। ਉਹ ਤੁਹਾਡੀ ਖੇਤਰੀ ਪਾਰਟੀ ਸੀ ਜਿਹੜੀ ਕਰਜ਼ਾ ਵੀ ਨਹੀਂ ਲੈਂਦੀ ਸੀ, ਲੇਕਿਨ ਵਿਕਾਸ ਦੇ ਕੰਮ ਕਰਕੇ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਸੀ। ਤੇ ਇਹਨਾਂ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀਆਂ ਨੇ ਰਲ ਮਿਲ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰਤੇ, ਤੁਹਾਡੇ ਸਾਹਮਣੇ ਗੱਲ ਹੈ। ਹੁਣ ਇਸ ਲੁੱਟ ਨੂੰ ਜੇ ਰੋਕਣਾ ਹੈ, ਇਹ ਲੁਟੇਰੇ ਇਹਨਾਂ ਨੇ ਆ ਕੇ ਅਗਲੀ ਚੋਣਾਂ 'ਚ ਬੰਦੇ ਬਦਲਦੇ ਨੇ, ਲੇਕਿਨ ਲੁੱਟ ਇਹਨਾਂ ਦੀ ਜਿਵੇਂ ਚੱਲ ਰਹੀ ਉਹੀ ਚੱਲਣੀ ਹੈ। ਇਹਨਾਂ ਲੁਟੇਰਿਆਂ ਨੂੰ ਦਫਾ ਕਰਕੇ ਆਪ ਦੀ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਆਪਣੀ ਸਰਕਾਰ ਲੈ ਕੇ ਆਓ।